ਪੰਜਾਬ ਸਰਕਾਰ ਦੇ ਵੱਲੋਂ Haryana ਨੂੰ ਦਿੱਤੇ ਜਾਣ ਵਾਲੇ ਪਾਣੀ ਤੋਂ ਲੈ ਕੇ ਇਨਕਾਰ ਕਰ ਦਿੱਤਾ ਗਿਆ ਹੈ। ਇਹ ਤਮਾਮ ਕਲੈਸ਼ ਕਿਹਨਾਂ ਕਾਰਨਾਂ ਕਰਕੇ ਸ਼ੁਰੂ ਹੋਏ ਨੇ ਅਤੇ ਮੁੱਖ ਮੰਤਰੀ ਦੇ ਮੌਜੂਦਾ ਬਿਆਨ ਦੀ ਜੇਕਰ ਅਸੀਂ ਪੜਚੋਲ ਕਰੀਏ ਜਗਜੀਤ ਸਿੰਘ ਜੀ, ਤਾਂ ਬਿਆਨ ਦੇ ਵਿੱਚੋਂ ਕਿਹੜੀਆਂ ਚੀਜ਼ਾਂ ਨੇ ਜੋ ਉੱਭਰ ਕੇ ਸਾਹਮਣੇ ਆ ਰਹੀਆਂ?
ਦੂਜਾ ਉਹ ਵਿੱਚ ਇਹ ਗੱਲ ਕਹਿੰਦੇ ਨੇ ਕਿ ਜੀ ਤੁਸੀਂ ਸਿੰਧੂ ਸਮਝੌਤਾ ਰੱਦ ਤੇ ਕਰਨਾ ਹੀ ਕਿਹਾ ਕਿ ਅਸੀਂ ਕਰਨਾ ਹੈਗਾ ਹੈ ਜਿਹੜਾ ਪਾਕਿਸਤਾਨ ਦੇ ਨਾਲ, ਉਹ ਪਾਣੀ ਡਾਇਵਰਟ ਕਰਕੇ ਸਾਨੂੰ ਦੇ ਦਿਓ ਤੇ ਫਿਰ ਅਸੀਂ ਜਿਹੜਾ ਉਹਦੇ ਵਿੱਚੋਂ ਹਰਿਆਣੇ ਨੂੰ ਦੇ ਦੇਵਾਂਗੇ। ਸਿੰਧੂ ਜਲ ਸਮਝੌਤਾ ਜੇ ਟੁੱਟਦਾ ਹੈਗਾ ਤੇ ਉਹਨੂੰ ਇੱਧਰਲੇ ਬੰਨੇ ਸਮਝੌਤਾ ਤੇ ਤੋੜ ਦਿੱਤਾ, ਪਰ ਉਹ ਆਪਾਂ ਕਹਿ ਲਈਏ ਕਿ ਪਾਣੀ ਡਾਇਵਰਟ ਕਰਨ ਨੂੰ ਅਜੇ ਇਸ ਤਰ੍ਹਾਂ ਨਹੀਂ ਹੈ ਕਿ ਝਟਪਟ ਦਿਨਾਂ ਦੇ ਵਿੱਚ ਹੀ ਜਿਹੜਾ ਪਾਣੀ ਡਾਇਵਰਟ ਹੋ ਜਾਏਗਾ ਕਿ ਉੱਧਰੋਂ ਪਾਸੇ ਇੱਧਰ ਨੂੰ ਮੋੜਨਾ ਹੀ ਹੈਗਾ। ਉਹਦੇ ਲਈ ਤੁਹਾਨੂੰ ਕਿੰਨੀ ਫੋਰਸ ਲੱਗੇਗੀ, ਕਿੰਨੇ ਡੈਮ ਬਣਾਉਣੇ ਪੈਣਗੇ, ਕੀ ਨਹਿਰਾਂ ਬਣਾਉਣੀਆਂ ਪੈਣਗੀਆਂ, ਉਹ ਸਾਰਾ ਸਿਸਟਮ ਜਿਹੜਾ ਹੈ ਕਰਨ ਦੇ ਵਿੱਚ ਕੁਝ ਐਕਸਪਰਟਸ ਇਹ ਕਹਿ ਰਹੇ ਨੇ ਕਿ ਪੰਦਰਾਂ ਸਾਲ ਵੀ ਲੱਗ ਸਕਦੇ ਨੇ, ਕੁਝ ਕਹਿ ਰਹੇ ਨੇ ਵੀਹ ਸਾਲ ਵੀ ਲੱਗ ਸਕਦੇ ਨੇ, ਤੇ ਫਿਰ ਉਹ ਪਾਣੀ ਜਿਹੜਾ ਇੱਧਰਲੇ ਬੰਨੇ ਨੂੰ ਆਏਗਾ।
ਹੂੰ ਓਕੇ।
ਰਾਈਪੇਰੀਅਨ ਇਹੀ ਹੈ ਕਿ ਇਹ ਸਿਧਾਂਤ ਜਿਹੜਾ ਹੈ ਨਾ ਸਿਰਫ ਇੰਨਾ ਕੁ ਹੈ ਕਿ ਜਦੋਂ ਹੜ੍ਹ ਆਉਂਦਾ ਹੈ ਤੇ ਲਾਗੇ ਚਾਗੇ ਦੇ ਏਰੀਏ ਪ੍ਰਭਾਵਿਤ ਹੁੰਦੇ ਨੇ, ਤੇ ਜੇ ਉਹ ਡੁੱਬਦੇ ਨੇ ਤੇ ਉਸ ਪਾਣੀ ਤੇ ਅਧਿਕਾਰ ਵੀ ਉਹਨਾਂ ਦਾ ਹੀ ਹੈ।
ਪੰਜਾਬ ਸਰਕਾਰ ਦੇ ਵੱਲੋਂ Haryana ਨੂੰ ਦਿੱਤੇ ਜਾਣ ਵਾਲੇ ਪਾਣੀ ਤੋਂ ਲੈ ਕੇ ਇਨਕਾਰ ਕਰ ਦਿੱਤਾ ਗਿਆ ਹੈ। ਇਹ ਤਮਾਮ ਕਲੈਸ਼ ਕਿਹਨਾਂ ਕਾਰਨਾਂ ਕਰਕੇ ਸ਼ੁਰੂ ਹੋਏ ਨੇ ਅਤੇ ਮੁੱਖ ਮੰਤਰੀ ਦੇ ਮੌਜੂਦਾ ਬਿਆਨ ਦੀ ਜੇਕਰ ਅਸੀਂ ਪੜਚੋਲ ਕਰੀਏ ਜਗਜੀਤ ਸਿੰਘ ਜੀ, ਤਾਂ ਬਿਆਨ ਦੇ ਵਿੱਚੋਂ ਕਿਹੜੀਆਂ ਚੀਜ਼ਾਂ ਨੇ ਜੋ ਉੱਭਰ ਕੇ ਸਾਹਮਣੇ ਆ ਰਹੀਆਂ?
ਬਿਲਕੁਲ, ਪਿਛਲੇ ਦਿਨੀ ਨਾ ਬੀਬੀਐਮਬੀ ਦੀ ਤੁਹਾਨੂੰ ਯਾਦ ਹੋਵੇਗਾ ਕਿ ਆਪਾਂ ਬਾਰ-ਬਾਰ ਕਹਿੰਦੇ ਰਹੇ ਕਿ ਜਿਹੜਾ ਭਾਖੜਾ ਬੋਰਡ ਮੈਨੇਜਮੈਂਟ ਬੋਰਡ ਹੈਗਾ ਏ, ਤੇ ਉਸ ਦਾ ਜਿਹੜਾ ਹੈ ਪਹਿਲਾਂ ਇਹ ਹੁੰਦਾ ਸੀ ਕਿਉਂਕਿ ਜਿਹੜਾ Water ਹੈ ਸਟੇਟ ਸਬਜੈਕਟ ਹੈਗਾ ਏ, ਤੇ ਕਿਉਂਕਿ ਭਾਖੜਾ ਜਿਹੜਾ ਹੈ ਬੋਰਡ ਮੈਨੇਜਮੈਂਟ ਬੋਰਡ ਜਿਹੜਾ ਪਾਣੀ ਪੰਜਾਬ ਦੇ ਨਾਲ ਸੰਬੰਧਿਤ ਹੈ, ਤੇ ਬਕਾਇਦਾ ਉੱਤੇ ਜਿਹੜੇ ਵੱਡੇ ਅਫਸਰ ਸਨ, ਵੱਡੇ ਅਹੁਦੇ ਸਨ, ਕਿਤੇ ਨਾ ਕਿਤੇ ਪੰਜਾਬ ਵਾਲੇ ਹੁੰਦੇ ਸਨ, ਨਾਲ ਜਿਹੜਾ ਹੈ ਹਰਿਆਣੇ ਵਾਲਾ ਹੁੰਦਾ ਸੀ, ਖਰਚਾ ਸਾਰਾ ਕੁਝ ਜਿਹੜਾ ਹੈ ਸ਼ੇਅਰ ਇਸ ਤਰੀਕੇ ਦੇ ਨਾਲ ਹੁੰਦਾ ਸੀ।
ਜੀ,
ਪਰ ਹੌਲੀ ਹੌਲੀ ਸਾਰਾ ਸੈਂਟਰ ਨੇ ਆਪਣੇ ਹੱਥਾਂ ਦੇ ਵਿੱਚ ਉਹ ਚੀਜ਼ ਲੈ ਲਈ। ਪਿਛਲੇ ਦਿਨੀ ਉਸ ਦੀ ਮੀਟਿੰਗ ਹੁੰਦੀ ਹੈ ਤੇ ਉੱਥੇ ਜਿਹੜੇ ਹਰਿਆਣੇ ਦੇ ਸਰਕਾਰ ਦੇ ਵੱਲੋਂ ਇਹ ਬਕਾਇਦਾ ਕਿਹਾ ਜਾਂਦਾ ਹੈ ਕਿ ਸਾਨੂੰ ਪੀਣ ਵਾਲਾ ਪਾਣੀ ਦੀ ਲੋੜ ਹੈਗੀ ਤੇ ਸਾਨੂੰ ਹੋਰ ਪਾਣੀ ਦਿੱਤਾ ਜਾਵੇ, ਤੇ ਪੰਜਾਬ ਸਰਕਾਰ ਨੇ ਉੱਥੇ ਆਪਣਾ ਪੱਖ ਰੱਖਿਆ ਕਿ ਸਾਡੇ ਕੋਲ ਪਾਣੀ ਨਹੀਂ ਹੈ ਕਿ ਅਸੀਂ ਰਜਬਾਹੇ ਵਗੈਰਾ ਜਾਂ ਜਿੰਨਾ ਵੀ ਪਾਣੀ ਸਾਡੇ ਵਾਲੇ ਬੰਨੇ ਆਉਂਦਾ ਅਸੀਂ ਉਹ ਯੂਟਿਲਾਈਜ਼ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਕੱਲ੍ਹ ਮੁੱਖ ਮੰਤਰੀ ਬਕਾਇਦਾ ਵੀਡੀਓ ਜਾਰੀ ਕਰਦੇ ਨੇ ਜਿਸ ਦੇ ਵਿੱਚ ਉਹ ਕਿਤੇ ਨਾ ਕਿਤੇ ਕਹਿੰਦੇ ਨੇ ਕਿ ਇਹ ਸਾਰਾ ਕੁਝ ਰਾਜਨੀਤੀਕਰਨ ਹੋ ਰਿਹਾ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕਰ ਰਹੀ ਹੈ। ਦੂਜਾ ਉਹ ਵਿੱਚ ਇਹ ਗੱਲ ਕਹਿੰਦੇ ਨੇ ਕਿ ਜੀ ਤੁਸੀਂ ਸਿੰਧੂ ਸਮਝੌਤਾ ਰੱਦ ਤੇ ਕਰਨਾ ਹੀ ਕਿਹਾ ਕਿ ਅਸੀਂ ਕਰਨਾ ਹੈਗਾ ਹੈ ਜਿਹੜਾ ਪਾਕਿਸਤਾਨ ਦੇ ਨਾਲ, ਉਹ ਪਾਣੀ ਡਾਇਵਰਟ ਕਰਕੇ ਸਾਨੂੰ ਦੇ ਦਿਓ ਤੇ ਫਿਰ ਅਸੀਂ ਜਿਹੜਾ ਉਹਦੇ ਵਿੱਚੋਂ ਹਰਿਆਣੇ ਨੂੰ ਦੇ ਦੇਵਾਂਗੇ। ਤੁਸੀਂ ਹੁਣ ਇਹ ਦੇਖੋ ਕਿ ਕਈ ਵਾਰੀ ਜਿਹੜੇ ਮੁੱਖ ਮੰਤਰੀ ਲੈਵਲ ਦੇ, ਕਿਉਂਕਿ ਅਸੀਂ ਬਹੁਤ ਸਾਰੇ ਵਿਸ਼ਲੇਸ਼ਣ ਜਿਹੜੇ ਇੱਥੇ ਸੁਣੇ ਵੀ ਹੈਗੇ ਆ ਤੇ ਆਪਾਂ ਉਹਨੂੰ ਨੋਟ ਵੀ ਕੀਤਾ ਹੈ। ਹੁਣ ਮੁੱਖ ਮੰਤਰੀ ਲੈਵਲ ਦਾ ਬੰਦਾ ਉਸ ਤੋਂ ਪਹਿਲਾਂ ਪਾਕਿਸਤਾਨ ਪਹਿਲਾਂ ਇਹ ਐਲਾਨ ਕਰ ਚੁੱਕਾ ਹੈ ਕਿ ਐਕਟ ਆਫ ਵਾਰ ਹੈਗਾ ਹੈ।
ਠੀਕ
ਦੂਜਾ ਜਿਹੜਾ ਹੈ ਸਿੰਧੂ ਜਲ ਸਮਝੌਤਾ ਜੇ ਟੁੱਟਦਾ ਹੈਗਾ ਤੇ ਉਹਨੂੰ ਇੱਧਰਲੇ ਬੰਨੇ ਸਮਝੌਤਾ ਤੇ ਤੋੜ ਦਿੱਤਾ, ਪਰ ਉਹ ਆਪਾਂ ਕਹਿ ਲਈਏ ਕਿ ਪਾਣੀ ਡਾਇਵਰਟ ਕਰਨ ਨੂੰ ਅਜੇ ਇਸ ਤਰ੍ਹਾਂ ਨਹੀਂ ਹੈ ਕਿ ਝਟਪਟ ਦਿਨਾਂ ਦੇ ਵਿੱਚ ਹੀ ਜਿਹੜਾ ਪਾਣੀ ਡਾਇਵਰਟ ਹੋ ਜਾਏਗਾ ਕਿ ਉੱਧਰੋਂ ਪਾਸੇ ਇੱਧਰ ਨੂੰ ਮੋੜਨਾ ਹੀ ਹੈਗਾ। ਉਹਦੇ ਲਈ ਤੁਹਾਨੂੰ ਕਿੰਨੀ ਫੋਰਸ ਲੱਗੇਗੀ, ਕਿੰਨੇ ਡੈਮ ਬਣਾਉਣੇ ਪੈਣਗੇ, ਕੀ ਨਹਿਰਾਂ ਬਣਾਉਣੀਆਂ ਪੈਣਗੀਆਂ, ਉਹ ਸਾਰਾ ਸਿਸਟਮ ਜਿਹੜਾ ਹੈ ਕਰਨ ਦੇ ਵਿੱਚ ਕੁਝ ਐਕਸਪਰਟਸ ਇਹ ਕਹਿ ਰਹੇ ਨੇ ਕਿ ਪੰਦਰਾਂ ਸਾਲ ਵੀ ਲੱਗ ਸਕਦੇ ਨੇ, ਕੁਝ ਕਹਿ ਰਹੇ ਨੇ ਵੀਹ ਸਾਲ ਵੀ ਲੱਗ ਸਕਦੇ ਨੇ, ਤੇ ਫਿਰ ਉਹ ਪਾਣੀ ਜਿਹੜਾ ਇੱਧਰਲੇ ਬੰਨੇ ਨੂੰ ਆਏਗਾ।
ਹੂੰ ਓਕੇ।
ਤੇ ਫਿਰ ਜਦੋਂ ਪਾਕਿਸਤਾਨ ਇਹ ਕਹਿ ਚੁੱਕਾ ਹੈ ਕਿ ਐਕਟ ਆਫ ਵਾਰ ਹੈਗਾ ਹੈ, ਤੇ ਫਿਰ ਕੀ ਪੰਜਾਬ ਦੇ ਮੁੱਖ ਮੰਤਰੀ ਸਪੋਰਟ ਕਰ ਰਹੇ ਨੇ ਵੀ ਠੀਕ ਹੈ ਵੀ ਹੁਣ ਜੇ ਮੰਨ ਲਓ ਕਿ ਜੰਗ ਜੇ ਲੱਗਦੀ ਹੈਗੀ ਹੈ, ਤੇ ਫਿਰ ਉਸ ਦਾ ਸਭ ਤੋਂ ਵੱਧ ਨੁਕਸਾਨ ਤੇ ਪੰਜਾਬ ਨੂੰ ਹੀ ਝੱਲਣਾ ਪੈਣਾ ਹੈ।
ਠੀਕ
ਉਸ ਦੇ ਵਿੱਚ ਇਹ ਤਾਂ ਹੈ ਨਹੀਂ ਨਾ, ਕਿਉਂਕਿ ਉਸ ਬਾਰਡਰ ਤੇ ਤੇ ਹੋਈ ਹੈ। ਜਾਂ ਤੇ ਫਿਰ ਇਦਾਂ ਹੋਣ ਵੀ ਜਿੱਦਾਂ ਹੁਣ ਸੋਸ਼ਲ ਮੀਡੀਆ ਤੇ ਚਰਚਾ ਚੱਲ ਰਹੀ ਹੈ ਵੀ ਤੁਸੀਂ ਗੁਜਰਾਤ ਵਾਲੇ ਬੰਨੇ ਕਿਤੇ ਜੰਗ ਲਾ ਲਓ ਉਧਰਲੇ ਬੰਨਿਓ, ਕਿ ਉਧਰ ਤੇ ਖਾਲੀ ਜਗ੍ਹਾ ਵੀ ਹੈਗੀ ਆ ਤੇ ਉਧਰਲੇ ਬੰਨੇ ਪੈਸਾ ਵੀ ਜਿਹੜਾ ਬਹੁਤ ਜ਼ਿਆਦਾ ਹੈਗਾ ਹੈ, ਤੇ ਤੁਹਾਡੀ ਸਪਲਾਈ ਤੇ ਨਾਲੇ ਉਧਰਲੇ ਸੂਰਮਿਆਂ ਦਾ ਵੀ ਪਤਾ ਲੱਗ ਜੇ ਕਿ ਜਿਹੜੇ ਉਹ ਜੰਗ ਲੜ ਸਕਦੇ ਨੇ, ਵੀ ਇੱਧਰਲੇ ਬਾਰਡਰਾਂ ਨੂੰ ਨਾ ਵਰਤਿਆ ਜਾਵੇ।
ਹੂੰ ਜੀ
ਪਾਣੀ ਨੂੰ ਇੱਕ ਹਥਿਆਰ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਤੇ ਤੁਸੀਂ ਕਿਹਾ ਕਿ ਮੁੱਖ ਮੰਤਰੀ ਦੇ ਬਿਆਨਾਂ ਦੀ ਪੜਚੋਲ। ਦੂਜੀ ਗੱਲ ਇਹ ਕਿ ਜੋ ਬਿਆਨ ਹੋਣਾ ਚਾਹੀਦਾ ਅਸਲ ਦੇ ਵਿੱਚ ਉਹ ਤਾਂ ਇਹ ਹੈ ਨਾ ਕਿ ਪਾਣੀ ਤੇ ਹੱਕ ਪੰਜਾਬ ਦਾ ਹੈ। ਮੇਨ ਤਾਂ ਇਹ ਚਾਹੀਦਾ ਕਿ ਹੱਕ ਸਾਡਾ ਹੈ।
ਜੀ।
ਇਹ ਜਿਹੜਾ ਨਾ ਇਹਨੂੰ ਇੱਕ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਧੱਕ ਧੱਕ ਕੇ ਇੰਨਾ ਪਿੱਛੇ ਧੱਕ ਦਿੱਤਾ ਸੈਂਟਰ ਸਰਕਾਰਾਂ ਨੇ ਕਿ ਅਸੀਂ ਉਹ ਪਾਣੀ ਦਾ ਹੱਕ ਹੀ ਛੱਡ ਗਏ। ਮਤਲਬ ਹੁਣ ਜਿੰਨੇ ਵੀ ਲੀਡਰ ਹੁੰਦੇ ਨੇ ਜਾਂ ਜਿੰਨੇ ਵੀ ਤੁਸੀਂ ਦੇਖੋਗੇ ਕਿ ਉਹਨਾਂ ਦੇ ਬਿਆਨ ਇਸ ਤਰ੍ਹਾਂ ਦੇ ਹੁੰਦੇ ਨੇ ਜੀ ਸਾਡੇ ਕੋਲ ਤਾਂ ਹੈ ਨਹੀਂ। ਤੁਸੀਂ ਪਹਿਲਾਂ ਇਹ ਕਹੋ ਕਿ ਪਾਣੀ ਤੇ ਹੱਕ ਸਾਡਾ ਹੈ, ਰਾਈਪੇਰੀਅਨ ਸਟੇਟ ਅਸੀਂ ਆ। ਜੇ ਯਮੁਨਾ ਦਾ ਪਾਣੀ ਜਿਹੜਾ ਹੈ ਤੁਸੀਂ ਦੇਖੋ ਵੀ ਉਹਦੇ ਚੋਂ ਪੰਜਾਬ ਨੂੰ ਇੱਕ ਬੂੰਦ ਨਹੀਂ ਮਿਲਦਾ, ਕਿਉਂਕਿ ਉਹ ਮਿਲਣਾ ਚਾਹੀਦਾ ਵੀ ਨਹੀਂ ਹੈ, ਕਿਉਂਕਿ ਯਮੁਨਾ ਦੀ ਰਾਈਪੇਰੀਅਨ ਯਮੁਨਾ ਜਿਹੜੀ ਹੈ ਪੰਜਾਬ ਦੇ ਰਸਤੇ ਨਹੀਂ ਆਉਂਦੀ ਹੈਗੀ। ਸਿੰਪਲ ਜਿਹਾ ਸਿਧਾਂਤ ਹੈਗਾ ਹੈ ਕਿ ਜਦੋਂ ਹੜ੍ਹ ਆਉਂਦੇ ਨੇ ਤੇ ਉਦੋਂ ਪੰਜਾਬ ਡੁੱਬਦਾ ਹੈ। ਜਦੋਂ ਆਪਾਂ ਦੇਖਿਆ ਨਾ, ਆਪਾਂ ਵੀ ਪ੍ਰੋਗਰਾਮ ਕਰਦੇ ਹੁੰਦੇ ਆ ਜਾਂ ਹੜ੍ਹ ਆਉਂਦੇ ਆ, ਆਪਾਂ ਦੇਖਿਆ ਕਿ ਕਿਵੇਂ ਪਿੰਡਾਂ ਦੇ ਪਿੰਡ ਜਿਹੜੇ ਤਬਾਹ ਹੋ ਜਾਂਦੇ ਆ। ਜਦੋਂ ਹੜ੍ਹ ਆਉਂਦੇ ਆ ਤੇ ਉਦੋਂ ਪੰਜਾਬ ਡੁੱਬਦਾ ਹੈ, ਤੇ ਫਿਰ ਜਦੋਂ ਪਾਣੀ ਚਾਹੀਦਾ ਹੈ ਤੇ ਉਦੋਂ ਆਪਾਂ ਵਿੱਚੋਂ ਕਹੀਏ ਕਿ ਹਰਿਆਣੇ ਨੂੰ ਦੇ ਦਿੱਤਾ ਜਾਵੇ। ਰਾਈਪੇਰੀਅਨ ਇਹੀ ਹੈ ਕਿ ਇਹ ਸਿਧਾਂਤ ਜਿਹੜਾ ਹੈ ਨਾ ਸਿਰਫ ਇੰਨਾ ਕੁ ਹੈ ਕਿ ਜਦੋਂ ਹੜ੍ਹ ਆਉਂਦਾ ਹੈ ਤੇ ਲਾਗੇ ਚਾਗੇ ਦੇ ਏਰੀਏ ਪ੍ਰਭਾਵਿਤ ਹੁੰਦੇ ਨੇ, ਤੇ ਜੇ ਉਹ ਡੁੱਬਦੇ ਨੇ ਤੇ ਉਸ ਪਾਣੀ ਤੇ ਅਧਿਕਾਰ ਵੀ ਉਹਨਾਂ ਦਾ ਹੀ ਹੈ। ਹੁਣ ਜੇ ਹਿਮਾਚਲ ਦੇ ਵਿੱਚੋਂ ਪਾਣੀ ਪੰਜਾਬ 'ਚ ਆਉਂਦਾ ਹੈ, ਪੰਜਾਬ ਤੋਂ ਬਾਅਦ 'ਚੋਂ ਜਿਹੜਾ ਹੈ ਫਿਰ ਆਪਾਂ ਕਹਿ ਸਕਦੇ ਹਾਂ ਜਾਂ ਕਸ਼ਮੀਰ ਵਾਲੇ ਬੰਨਿਓ ਹੋ ਕੇ ਜਿਹੜਾ ਪਾਕਿਸਤਾਨ ਵਾਲੇ ਬੰਨੇ ਪੂਰਬੀ ਪੰਜਾਬ ਨੂੰ ਜਿਹੜਾ ਚਲਾ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਮਾਇਨੇ ਰੱਖਦੀਆਂ ਹੈਗੀਆਂ ਨੇ। ਸਾਨੂੰ ਆਪਣੇ ਪਾਣੀਆਂ ਦੇ ਹੱਕ ਦੀ ਗੱਲ ਕਰਨੀ ਚਾਹੀਦੀ ਹੈ ਕਿ ਜਿਹੜਾ ਸਾਡਾ ਇਲੀਗਲ ਪਾਣੀ ਜਿਹੜਾ ਜਾ ਰਿਹਾ ਹੈਗਾ, ਆਪਾਂ ਕਹਿ ਸਕਦੇ ਹਾਂ ਕਿ ਰਾਜਸਥਾਨ ਵਾਲੇ ਬੰਨੇ ਜਾ ਰਿਹਾ, ਅਸੀਂ ਉਹਨਾਂ ਦੀ ਕੀਮਤ ਦੀ ਗੱਲ ਕਰੀਏ ਕਿ ਉਹ ਕੀਮਤ ਸਾਨੂੰ ਕਦੋਂ ਮਿਲੇਗੀ। ਜਦੋਂ ਆਪਾਂ ਉਧਰੋਂ ਕਹਿ ਲਈਏ ਕਿ ਪੱਥਰ ਲੈ ਕੇ ਆਉਣਾ ਹੁੰਦਾ ਤੇ ਉਹ ਸਾਨੂੰ ਫ੍ਰੀ 'ਚ ਥੋੜ੍ਹੀ ਦਿੰਦੇ ਹੈਗੇ ਆ।
ਬਿਲਕੁਲ
ਮਸਲਾ ਇਹ ਜਿਹੜਾ ਚੱਕਣ ਦੀ ਲੋੜ ਹੈਗੀ ਆ, ਨਾ ਕਿ ਇੱਕ ਐਕਸਕਿਊਜ਼ ਜਿਹਾ ਕਰਕੇ ਕਿ ਸਾਡੇ ਕੋਲ ਪਾਣੀ ਘੱਟ ਹੈ। ਇਹ ਜਿਹੜੀ ਇੱਕ ਚਰਚਾ ਆਪਾਂ ਕਹਿ ਸਕਦੇ ਹਾਂ ਕਿ ਚੱਲ ਰਹੀ ਹੈਗੀ ਆ।
ਬਿਲਕੁਲ ਜੀ। ਹੁਣ ਇਸ ਚਰਚਾ ਦੇ ਵਿਚਾਲੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਕਿੰਨਾ ਕੁ ਆਪਣੇ ਬਿਆਨਾਂ ਦੇ ਉੱਤੇ ਖੜਾ ਰਹੇਗਾ ਜਾਂ ਹਰਿਆਣਾ ਮੁੜ ਤੋਂ ਕੇਂਦਰ ਜਾਂ ਸੁਪਰੀਮ ਕੋਰਟ ਦੇ ਦਖਲਅੰਦਾਜ਼ੀ ਦੀ ਇਸ ਦੇ ਵਿੱਚ ਮੰਗ ਕਰੇਗਾ, ਇਹ ਤਮਾਮ ਚੀਜ਼ਾਂ ਵੇਖਣ ਵਾਲੀਆਂ ਰਹਿਣਗੀਆਂ।